ਸਤਿ ਸ਼੍ਰੀ ਅਕਾਲ ਜੀ, ਮੈਂ ਧਰਮਿੰਦਰ ਸਿੰਘ, ਜਨਰਲ ਸੈਕਟਰੀ, ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਪੰਜਾਬ। ਤਿੰਨ ਸਾਲ ਹੋ ਗਏ ਆ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੇ ਹੋਏ ਨੂੰ, ਤਿੰਨ ਸਾਲ ਤੋਂ ਵੀ ਉੱਪਰ ਸਮਾਂ ਬੀਤ ਗਿਆ ਹੈ ਤੇ ਪੰਜਾਬ 'ਚ ਨੌਜਵਾਨੀ ਦੀ ਸਮੱਸਿਆ ਬਹੁਤ ਜ਼ਿਆਦਾ ਵੱਡੇ ਪ- ਪੱਧਰ ਦੇ ਉੱਪਰ ਜਿਹੜੀਆਂ ਆ ਉਹਨਾਂ ਦੇ ਲਈ ਖੜੀਆਂ, ਜਿਹਦੇ ਵਿੱਚੋਂ ਬੇਰੁਜ਼ਗਾਰੀ ਇੱਕ ਵੱਡੀ ਸਮੱਸਿਆ ਹੈ, ਨਸ਼ਾ ਇੱਕ ਵੱਡੀ ਸਮੱਸਿਆ ਹੈ। ਇਹਨਾਂ ਸਾਰੀਆਂ ਗੱਲਾਂ ਨੂੰ ਲੈ ਕੇ ਵਾਅਦੇ ਕਰਕੇ ਆਈ ਹੋਈ ਏ ਮਾਨ ਸਰਕਾਰ ਅੱਜ ਇੱਧਰ ਨੂੰ ਧਿਆਨ ਨਹੀਂ। ਚਾਹੇ ਪੰਜਾਬ ਦੇ ਵਿੱਚ ਮਾਫੀਆ ਤੰਤਰ ਕਹਿ ਲਓ, ਪੰਜਾਬ ਦੇ ਵਿੱਚ ਨਸ਼ੇ ਦਾ ਕਾਰੋਬਾਰ ਕਹਿ ਲਿਓ, ਚਾਹੇ ਪੰਜਾਬ ਦੇ ਵਿੱਚ ਬੇਰੁਜ਼ਗਾਰੀ ਦਾ ਸੰਤਾਪ ਹੰਢਾਉਂਦੀ ਨੌਜਵਾਨੀ ਕਹਿ ਲਓ, ਉਹਦੇ ਕਿੱਸੇ ਅਲੱਗ-ਅਲੱਗ ਖੇਤਰਾਂ ਦੇ ਵਿੱਚ ਲਗਾਤਾਰ ਦੇਖਣ ਨੂੰ ਮਿਲ ਰਹੇ ਆ। ਇਹ ਲਗਾਤਾਰ ਕਹਾਣੀ ਹਰ ਘਰ ਦੀ ਹੈ ਵੀ ਹਰ ਘਰ ਦੇ ਵਿੱਚ ਅੱਜ ਪੜ੍ਹਿਆ ਲਿਖਿਆ ਬੇਰੁਜ਼ਗਾਰ ਬੈਠਾ ਹੋਇਆ ਹੈ। ਸਰਕਾਰ ਲੱਛੇਦਾਰ ਭਾਸ਼ਣਾਂ ਤੋਂ ਬਾਹਰ ਹੀ ਨਹੀਂ ਨਿਕਲ ਆ- ਨਿਕਲ ਰਹੀ, ਕਿਉਂਕਿ ਉਹਨੂੰ ਪਤਾ ਹੋਣਾ ਚਾਹੀਦਾ ਸੀਗਾ ਵੀ ਸਰਕਾਰ ਦੀ ਜ਼ਿੰਮੇਵਾਰੀ ਹੁੰਦੀ ਹੈ। ਵਿਰੋਧੀ ਧਿਰਾਂ ਜਾਂ ਬਾਕੀ ਸਿਆਸੀ ਧਿਰਾਂ ਜਿਹੜੀਆਂ ਸੱਤਾ ਤੋਂ ਬਾਹਰ ਹੈ, ਉਹਨਾਂ ਨੇ ਲਗਾਤਾਰ ਇਹ ਗੱਲਾਂ ਤਾਂ ਜ਼ਰੂਰ ਜਤਲਾਣੀਆਂ ਹੁੰਦੀਆਂ, ਪਰ ਜ਼ਿੰਮੇਵਾਰੀ ਸਰਕਾਰ ਦੀ ਹੁੰਦੀ ਹੈ ਵੀ ਸਿਰਫ ਤੇ ਸਿਰਫ ਉਹਨਾਂ ਦੇ ਜਵਾਬ ਲੱਛੇਦਾਰ ਭਾਸ਼ਣਾਂ ਦੇ ਨਾਲ ਦੇਣ ਤੱਕ ਨਾ ਸੀਮਤ ਰਿਹਾ ਜਾਵੇ, ਗਰਾਊਂਡ ਤੇ ਕੰਮ ਵੀ ਕੀਤਾ ਜਾਵੇ। ਪਰ ਇਹ ਗੱਲ ਪੰਜਾ ਪਿਛਲੇ ਤਿੰਨਾਂ ਸਾਲਾਂ ਚੋਂ ਦੇਖਣ ਨੂੰ ਨਹੀਂ ਮਿਲੀ, ਜਿਹੜੀ ਸਰਕਾਰ ਇਹ ਕਹਿੰਦੀ ਵੀ ਹਰ ਇੱਕ ਬੇਰੁਜ਼ਗਾਰ ਨੂੰ ਅਸੀਂ ਰੁਜ਼ਗਾਰ ਦੀ ਗਰੰਟੀ ਦੇਵਾਂਗੇ, ਮਤਲਬ ਗਰੰਟੀ ਦਿੱਤੀ ਸੀਗੀ ਵੀ ਅਸੀਂ ਹਰ ਇੱਕ ਨੌਜਵਾਨ ਦੇ ਲਈ ਰੁਜ਼ਗਾਰ ਦਾ ਪ੍ਰਬੰਧ ਕਰਾਂਗੇ, ਜੇ ਰੁਜ਼ਗਾਰ ਨਾ ਦੇ ਸਕੇ ਤੇ ਬੇਰੁਜ਼ਗਾਰੀ ਭੱਤਾ ਦੇਵਾਂਗੇ। ਪਿਛਲੇ ਦਿਨ ਅਖਬਾਰਾਂ ਦੇ ਵਿੱਚ ਜੋ ਸਰਕਾਰ ਦੇ ਅੰਕੜੇ ਆਏ, ਸਿਰਫ ਪੰਜਾਬ ਸਰਕਾਰ ਦੇ ਵੱਲੋਂ ਇੱਕ ਨੌਜਵਾਨ ਨੂੰ ਬੇਰੁਜ਼ਗਾਰੀ ਭੱਤਾ ਦਿੱਤਾ ਜਾ ਰਿਹਾ ਪੂਰੇ ਪੰਜਾਬ ਦੇ ਵਿੱਚ। ਹੈਰਾਨਗੀ ਹੁੰਦੀ ਹੈ ਵੀ ਜਦੋਂ ਹਰ ਪਿੰਡ ਦੇ ਵਿੱਚ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਨੌਜਵਾਨ ਬੇਰੁਜ਼ਗਾਰੀ ਦਾ ਸੰਤਾਪ ਹੰਢਾ ਰਿਹਾ ਹੈ, ਆਪਣੀ ਢਿੱਡ ਪਾਲਣ ਦੇ ਲਈ, ਆਪਣਾ ਢਿੱਡ ਭਰਨ ਦੇ ਲਈ, ਆਪਣੇ ਪਰਿਵਾਰ ਨੂੰ ਚਾ- ਜਿਹੜਾ ਹੈ ਉੜਤਾ ਗੁਜ਼ਰ ਬਸਰ ਕਰਨ ਦੇ ਲਈ ਨੌਜਵਾਨ ਹਿੰਮਤ ਤਾਂ ਮਾਰਦੇ ਹੈ, ਪਰ ਪਰਮਾਨੈਂਟ ਜਿਹੜੀ ਰੁਜ਼ਗਾਰ ਦੇਣ ਦੀ ਜ਼ਿੰਮੇਵਾਰੀ ਹੁੰਦੀ ਹੈ ਸਰਕਾਰ ਦੀ, ਇੱਕ ਪਾਲਿਸੀ ਬਣਾ ਕੇ ਹਰ ਇੱਕ ਨੌਜਵਾਨ ਨੂੰ ਰੁਜ਼ਗਾਰ ਦਾ ਪ੍ਰਬੰਧ ਕਰਨਾ ਉਹਦੀ ਯੋਗਤਾ ਦੇ ਹਿਸਾਬ ਦੇ ਨਾਲ, ਸਰਕਾਰ ਇਸ ਗੱਲ ਤੋਂ ਲਗਾਤਾਰ ਭੱਜ ਰਹੀ ਹੈ ਤੇ ਅਲੱਗ-ਅਲੱਗ ਮੁੱਦਿਆਂ ਦੇ ਵਿੱਚ ਲੋਕਾਂ ਦਾ ਧਿਆਨ ਡਾਇਵਰਟ ਕਰਨ ਦੇ ਵਿੱਚ ਲੱਗੀ ਹੋਈ ਹੈ, ਸਾਰੇ ਸਾਰੇ ਲੀਡਰ ਆਪਾਂ ਗੱਲ ਕਹਿ ਲਈਏ। ਇਸੇ ਗੱਲ ਨੂੰ ਦੇਖਦਿਆਂ ਹੋਇਆਂ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਵੱਲੋਂ ਅਸੀਂ ਇੱਕ ਪ੍ਰੋਗਰਾਮ ਉਲੀਕਿਆ ਹੈ ਵੀ ਪੂਰੇ ਪੰਜਾਬ ਦੀ ਨੌਜਵਾਨੀ ਨੂੰ ਇਕੱਠਿਆਂ ਕਰਕੇ ਅਠਾਈ ਸਤੰਬਰ ਸ਼ਹੀਦ ਆਜ਼ਮ ਭਗਤ ਸਿੰਘ ਦੇ ਜਨਮ ਦਿਹਾੜੇ ਦੇ ਉੱਤੇ, ਜਿਸ ਸ਼ਹੀਦ ਆਜ਼ਮ ਭਗਤ ਸਿੰਘ ਦੇ ਪਿੰਡ ਖਟਕੜ ਕਲਾਂ ਵਿਖੇ ਦੋ ਹਜ਼ਾਰ ਬਾਈ ਦੇ ਵਿੱਚ ਸਹੁੰ ਚੱਕੀ ਸੀਗੀ ਪੰਜਾਬ ਦੇ ਅੱਜ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ, ਤੇ ਉਹਨਾਂ ਨੇ ਵਾਅਦੇ ਕੀਤੇ ਸੀਗੇ ਪੰਜਾਬ ਦੀ ਨੌਜਵਾਨੀ ਨੂੰ ਸ਼ਹੀਦ ਆਜ਼ਮ ਭਗਤ ਸਿੰਘ ਦਾ ਜ਼ਿਕਰ ਕਰਦਿਆਂ ਹੋਇਆ, ਉਸੇ ਖਟਕੜ ਕਲਾਂ ਦੀ ਧਰਤੀ ਦੇ ਉੱਪਰ ਪੂਰੇ ਪੰਜਾਬ ਭਰ ਦੇ ਨੌਜਵਾਨਾਂ ਦੇ ਲਈ ਉਹਨਾਂ ਦੀ ਯੋਗਤਾ ਦੇ ਹਿਸਾਬ ਦੇ ਨਾਲ ਉਹਨਾਂ ਨੂੰ ਰੁਜ਼ਗਾਰ ਦਿਵਾਉਣ ਦੇ ਲਈ ਇੱਕ ਪੱਕਾ ਵੱਡਾ ਮੋਰਚਾ ਲਗਾਉਣ ਜਾ ਰਹੇ ਹਾਂ ਅਸੀਂ, ਜਿਸ ਰੋ- ਮੋਰਚੇ ਦੀ ਸ਼ੁਰੂਆਤ ਅਠਾਈ ਸਤੰਬਰ ਨੂੰ ਹੋਏਗੀ ਖਟਕੜ ਕਲਾਂ ਦੀ ਧਰਤੀ ਦੇ ਉੱਪਰ। ਮੈਂ ਪੂਰੇ ਪੰਜਾਬ ਭਰ ਦੇ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਨਾਲ ਸੰਬੰਧਿਤ ਨੌਜਵਾਨਾਂ ਨੂੰ, ਉਹਦੇ ਤੋਂ ਇਲਾਵਾ ਪੰਜਾਬ ਭਰ ਦੀ ਉਸ ਨੌਜਵਾਨੀ ਨੂੰ ਸੱਦਾ ਦੇ ਰਿਹਾ ਹਾਂ ਵੀ ਅਠਾਈ ਸਤੰਬਰ ਨੂੰ ਵੱਡੀ ਗਿਣਤੀ ਦੇ ਵਿੱਚ ਖਟਕੜ ਕਲਾਂ ਦੀ ਧਰਤੀ ਦੇ ਉੱਪਰ ਪਹੁੰਚੋ, ਤਾਂ ਕਿ ਪੰਜਾਬ ਸਰਕਾਰ ਜਿਹੜੀ ਇਹ ਵਾਅਦੇ ਗਰੰਟੀਆਂ ਦੇ ਕੇ ਆਈ ਹੈ, ਉਹ ਸਰਕਾਰ ਨੂੰ ਇਹ ਜਤਲਾਇਆ ਜਾਵੇ ਵੀ ਅੱਜ ਵੀ ਪੰਜਾਬ ਦੀ ਨੌਜਵਾਨੀ ਵੱਡੀ ਗਿਣਤੀ ਦੇ ਵਿੱਚ ਬੇਰੁਜ਼ਗਾਰੀ ਦਾ ਸੰਤਾਪ ਹੰਢਾਇਆ ਹੰਢਾ ਰਹੀ ਹੈ। ਅੱਜ ਵੀ ਪੰਜਾਬ ਦੇ ਵਿੱਚ ਜਿਹੜਾ ਤੁਸੀਂ ਨਸ਼ਿਆਂ ਦੇ ਵਿਰੁੱਧ ਯੁੱਧ ਲਾ ਕੇ ਇੱਕ ਆਪਣੇ ਕਿਸਮ ਦੀ ਪਬਲਿਸਿਟੀ ਜਾਂ ਆਪਣੀ ਪਾਰਟੀ ਦਾ ਪ੍ਰਚਾਰ ਕਰਨ ਦੇ ਉੱਪਰ ਜਿਹੜਾ ਜ਼ੋਰ ਲਗਾਇਆ, ਪਰ ਅੱਜ ਵੀ ਪੰਜਾਬ ਦੇ ਵਿੱਚ ਨਸ਼ੇ ਦੇ ਨਾਲ ਨੌਜਵਾਨਾਂ ਦੀਆਂ ਮੌਤਾਂ ਹੋ ਰਹੀਆਂ, ਜਿਸ 'ਚ ਕੁੜੀਆਂ ਮੁੰਡੇ ਦੋਨੇ ਹੀ ਹੈ। ਇਸੇ ਗੱਲ ਨੂੰ ਲੈ ਕੇ ਇੱਕ ਵੱਡਾ ਸੰਘਰਸ਼, ਇੱਕ ਵੱਡਾ ਮੋਰਚਾ ਅਸੀਂ ਲਗਾਉਣ ਜਾ ਰਹੇ ਹਾਂ ਤੇ ਸੱਦਾ ਦਿੰਦੇ ਹਾਂ ਵੀ ਅਠਾਈ ਸਤੰਬਰ ਨੂੰ ਵਹੀਰਾ ਕੱਤ ਕੇ ਪੂਰੇ ਪੰਜਾਬ ਭਰ ਦੇ ਨੌਜਵਾਨ ਜਿਹੜੇ ਖਟਕੜ ਕਲਾਂ ਦੀ ਧਰਤੀ ਦੇ ਉੱਪਰ ਪਹੁੰਚਣ। ਉਹਦੇ ਤੋਂ ਅੱਗੇ ਸਾਡੀਆਂ ਮੁੱਖ ਤੌਰ ਤੇ ਤਿੰਨ ਜਿਹੜੀਆਂ ਹੈ ਮੰਗਾਂ ਦੇ ਉੱਪਰ ਜਿਹੜੀ ਲੜਾਈ ਅਸੀਂ ਇਹ ਸ਼ੁਰੂ ਕਰਨ ਜਾ ਰਹੇ ਹਾਂ। ਪਹਿਲਾ ਵੀ ਹਰ ਨੌਜਵਾਨ ਦੇ ਲਈ ਉਹਦੀ ਯੋਗਤਾ ਦੇ ਹਿਸਾਬ ਦੇ ਨਾਲ ਰੁਜ਼ਗਾਰ ਦਾ ਪ੍ਰਬੰਧ ਕਰੇ ਸਰਕਾਰ। ਜੇ ਸਰਕਾਰ ਰੁਜ਼ਗਾਰ ਦਾ ਪ੍ਰਬੰਧ ਨਹੀਂ ਕਰ ਸਕਦੀ ਤੇ ਸਾਰੇ ਨੌਜਵਾਨਾਂ ਨੂੰ ਬੇਰੁਜ਼ਗਾਰੀ ਭੱਤਾ ਦੇਵੇ ਸਰਕਾਰ। ਤੇ ਪੰਜਾਬ ਭਰ ਦੇ ਵਿੱਚ ਜਿਹੜੇ ਨਸ਼ੇ ਦੇ ਨਾਲ ਲਗਾਤਾਰ ਨੌਜਵਾਨਾਂ ਦੀਆਂ ਮੌਤਾਂ ਹੋ ਰਹੀਆਂ ਆ, ਉਸ ਨਸ਼ੇ ਦੇ ਉੱਪਰ ਹਕੀਕੀ ਰੂਪ ਦੇ ਵਿੱਚ ਗਰਾਊਂਡ ਦੇ ਉੱਪਰ ਪੂਰਨ ਤੌਰ ਤੇ ਜਿਹੜੀ ਰੋਕਥਾਮ ਲੱਗੇ ਤੇ ਜਿਹੜੇ ਵੱਡੇ ਸਪਲਾਇਰ ਹੈ ਨਸ਼ੇ ਦੇ, ਉਹਨਾਂ ਨੂੰ ਜੇਲੀ ਤੇ ਉਹਨਾਂ ਦੇ ਕ੍ਰਿਮੀਨਲ ਧਾਰਾਵਾਂ ਦਰਜ ਕਰਕੇ ਉਹਨਾਂ ਨੂੰ ਜਿਹੜਾ ਹੈ ਕਹਿ ਲਈਏ ਵੀ ਪੰਜਾਬ ਦੇ ਵਿੱਚੋਂ ਬਾਹਰ ਕੱਢਿਆ ਜਾਵੇ, ਤਾਂ ਕਿ ਪੰਜਾਬ ਦੇ ਵਿੱਚ ਪੰਜਾਬ ਦੀ ਪਹਿਚਾਣ ਪੰਜਾਬ ਦੀ ਜਵਾਨੀ, ਪੰਜਾਬ ਦੇ ਚੰਗੇ ਭਵਿੱਖ ਨੂੰ ਲੈ ਕੇ ਹੋਵੇ। ਇਸ ਗੱਲ ਨੂੰ ਲੈ ਕੇ ਮੈਂ ਪੂਰੇ ਪੰਜਾਬ ਭਰ ਦੇ ਨੌਜਵਾਨਾਂ ਨੂੰ ਇਹ ਛੋਟਾ ਜਿਹਾ ਸੁਨੇਹਾ ਦੇ ਰਿਹਾ ਹਾਂ ਵੀ ਆਓ ਇਕੱਠੇ ਹੋਈਏ, ਇਕੱਠੇ ਹੋ ਕੇ ਅਠਾਈ ਸਤੰਬਰ ਨੂੰ ਹੱਲਾ ਮਾਰੀਏ ਤੇ ਇੱਕ ਵੱਡਾ ਮੋਰਚਾ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਝੰਡੇ ਹੇਠ ਜਿਹੜਾ ਅਸੀਂ ਲਗਾਉਣ ਜਾ ਰਹੇ ਹਾਂ, ਉਹਦੇ ਵਿੱਚ ਹਰ ਜ਼ਿਲ੍ਹੇ ਤੋਂ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਸ਼ਾਮਲ ਹੋਣ ਤੇ ਇਹ ਮੋਰਚਾ ਜਿਹੜਾ ਲਗਾਤਾਰ ਖਟਕੜ ਕਲਾਂ ਦੀ ਧਰਤੀ ਤੋਂ ਅਠਾਈ ਸਤੰਬਰ ਤੋਂ ਸ਼ੁਰੂ ਕੀਤਾ ਜਾ ਰਿਹਾ ਹੈ ਤੇ ਉਦੋਂ ਤੱਕ ਲਗਾਤਾਰ ਇਹ ਸੰਘਰਸ਼ ਨੌਜਵਾਨਾਂ ਦਾ ਜਾਰੀ ਰਹੇਗਾ ਜਦੋਂ ਪੰਜਾਬ ਭਰ ਦੇ ਨੌਜਵਾਨਾਂ ਨੂੰ ਰੁਜ਼ਗਾਰ ਦਾ ਪ੍ਰੋਪਰ ਪ੍ਰਬੰਧ ਨਹੀਂ ਹੋਊਗਾ ਤੇ ਵੱਡੀ ਗਿਣਤੀ ਨੌਜਵਾਨਾਂ ਨੂੰ ਬੇਰੁਜ਼ਗਾਰੀ ਭੱਤੇ ਦਾ ਪ੍ਰਬੰਧ ਨਹੀਂ ਹੋਊਗਾ ਤੇ ਪੰਜਾਬ ਦੇ ਵਿੱਚ ਨਸ਼ੇ ਦਾ ਪ੍ਰੋਪਰ ਤੌਰ ਤੇ ਖਾਤਮਾ ਨਹੀਂ ਹੋਊਗਾ। ਇਸ ਗੱਲ ਨੂੰ ਲੈ ਕੇ ਇਹ ਸੰਘਰਸ਼ ਲਗਾਤਾਰ ਅਸੀਂ ਜਿਹੜਾ ਲੜਨ ਦਾ ਤੈਅ ਕੀਤਾ ਹੈ। ਧੰਨਵਾਦ।